ਇੱਕ ਸੌ ਸਤਾਰਾਂ ਗਜ਼ ਦੇ ਵਿੱਚ ਆਪਾਂ ਤੁਹਾਡੇ ਖਾਤਰ ਬਿਲਕੁਲ ਨਵੀਂ ਬਣੀ ਹੋਈ ਬਹੁਤ ਸੋਹਣੀ ਕੋਠੀ ਲੈ ਕੇ ਪਹੁੰਚੇ ਹਾਂ। ਤੁਸੀਂ ਕੋਠੀ ਦੇਖੋ, ਤੁਸੀਂ ਆਪ ਹੀ ਆਖੋਗੇ ਵੀ ਬਹੁਤ ਘੈਂਟ ਮਾਲਕਾਂ ਨੇ ਤਿਆਰ ਕਰਵਾਈ ਹੋਈ ਹੈ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ, ਤੁਹਾਡੇ ਕੋਲੇ ਕੋਠੀ ਘਰ ਮਕਾਨ ਹੈਗਾ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਵਾਰ-ਵਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਇੱਕ ਵੀਡੀਓ, ਦਸ ਬਾਰਾਂ ਫੋਟੋਆਂ ਤੇ ਪੂਰੀ ਜਾਣਕਾਰੀ ਭੇਜੋ ਬਸ। ਜਿਹੜੀ ਅੱਜ ਆਪਾਂ ਕੋਠੀ ਤੁਹਾਡੇ ਖਾਤਰ ਆਹ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਵੀਡੀਓ ਤੁਸੀਂ ਦੇਖ ਰਹੇ ਹੋ ਜੀ, ਤੇ ਇਹਨਾਂ ਨੇ ਕੋਠੀ ਜਿਹੜੀ ਬਹੁਤ ਰੀਝਾਂ ਨਾਲ ਤਿਆਰ ਕਰਵਾਈ ਹੋਈ ਹੈ ਤੇ ਤੁਹਾਨੂੰ ਕੋਠੀ ਬਹੁਤ ਜ਼ਿਆਦਾ ਪਸੰਦ ਆਊਗੀ ਕਿਉਂਕਿ ਵਧੀਆ ਬਣੀ ਹੋਈ ਆ, ਸ਼ੌਂਕੀਆ ਇਹਨਾਂ ਨੇ ਤਿਆਰ ਕਰਵਾਈ ਹੋਈ ਆ ਪੂਰੀ ਕੋਠੀ। ਤੁਸੀਂ ਅੰਦਰੋਂ ਵੀ ਦੇਖੋਗੇ, ਅੰਦਰੋਂ ਵੀ ਬਹੁਤ ਸੋਹਣੀ ਤਿਆਰ ਹੋਈ ਹੈ। ਤੇ ਕੋਠੀ ਦੀ ਜੇ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀਗਾ ਸ਼ਾਇਦ ਇੱਕ ਸੌ ਸਤਾਰਾਂ ਗਜ਼ ਜਗ੍ਹਾ ਦੇ ਵਿੱਚ ਬਣੀ ਹੋਈ ਆ। ਇੱਕ ਸੌ ਸਤਾਰਾਂ ਗਜ਼ ਤੋਂ ਜਗ੍ਹਾ ਉੱਪਰ ਹੀ ਹੈ, ਘੱਟ ਨਹੀਂ ਹੈਗੀ ਤੇ ਡਬਲ ਸਟੋਰੀ ਬਣੀ ਹੋਈ ਆ ਤੇ ਜਮਾ ਉੱਪਰ ਵੀ ਆਪਾਂ ਨੂੰ ਇੱਕ ਬਾਥਰੂਮ ਮਿਲੂਗਾ ਜਮਾ ਟੀਸੀ ਤੇ। ਤੇ ਸਾਰਾ ਕੁਝ ਆਪਾਂ ਦੇਖਾਂਗੇ ਤੇ ਸਾਰੀ ਵੀਡੀਓ ਪ੍ਰੋਪਰ ਇਹਨਾਂ ਨੇ ਬਣਾ ਕੇ ਭੇਜੀ ਆ, ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਤੇ ਜਿਹੜੀ ਆਪਣੇ ਕੋਲੇ ਕੋਠੀ ਆਹ ਪਹੁੰਚੀ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕੋਰਨਰ ਤੇ ਬਣੀ ਹੋਈ ਆ ਜੀ। ਫਰੰਟ ਤੇ ਵੀ ਇਹਨਾਂ ਨੂੰ ਸੜਕ ਲੱਗਦੀ ਆ, ਸਾਈਡ 'ਚ ਵੀ ਸੜਕ ਲੱਗਦੀ ਆ। ਕੋਰਨਰ ਤੇ ਜਮਾ ਕੋਠੀ ਬਣੀ ਹੋਈ ਆ, ਬਹੁਤ ਸੋਹਣੀ ਬਣੀ ਹੋਈ ਆ, ਵਧੀਆ ਬਣੀ ਹੋਈ ਆ, ਤਿਆਰ ਸਾਰੀ ਹੋਈ ਆ। ਤੇ ਸਮਾਨ ਵੀ ਅਜੇ ਥੋੜ੍ਹਾ ਬਹੁਤਾ ਵਿੱਚ ਜਿਹੜਾ ਨਾਲ ਹੀ ਵਿੱਚ ਸੇਲ ਕਰਨਾ, ਉਹਦੀ ਗੱਲ ਵੀ ਆਪਾਂ ਅੱਗੇ ਕਰਾਂਗੇ। ਤੇ ਅੰਦਰ ਆਪਾਂ ਚੱਲਦੇ ਹਾਂ। ਫਰੰਟ ਤੁਸੀਂ ਸਾਰਾ ਦੇਖ ਲਿਆ ਹੋਊਗਾ ਤੇ ਫਰੰਟ 'ਚ ਕੋਈ ਕਮੀ ਨਹੀਂ, ਫਰੰਟ ਬਹੁਤ ਜ਼ਿਆਦਾ ਸੋਹਣਾ ਹੈਗਾ। ਆਪਾਂ ਨੂੰ ਪਹਿਲਾਂ ਪੋਰਚ ਏਰੀਆ ਮਿਲ ਜੂਗਾ ਤੇ ਸਾਹਮਣੇ ਆਪਾਂ ਨੂੰ ਮਿਲੂਗੀ ਆਪਣੀ ਲੋਬੀ ਤੇ ਡਬਲ ਆਪਾਂ ਨੂੰ ਬੈੱਡਰੂਮ ਮਿਲ ਜਾਣਗੇ, ਦੋ ਬੈੱਡਰੂਮ ਆਪਾਂ ਨੂੰ ਮਿਲ ਜਾਣਗੇ ਤੇ ਲੋਬੀ 'ਚ ਹੀ ਅਟੈਚ ਆਪਾਂ ਨੂੰ ਬਾਥਰੂਮ ਮਿਲ ਜੂਗਾ। ਜਿਹੜੇ ਬੈੱਡਰੂਮ ਬਣੇ ਹੋਏ ਨੇ ਬਹੁਤ ਵਧੀਆ ਤੇ ਬਹੁਤ ਸੋਹਣੇ ਤਿਆਰ ਕਰਵਾਏ ਹੋਏ ਨੇ। ਕੱਪ ਬੋਰਡ ਲੱਗੇ ਹੋਏ ਨੇ, ਪੂਰੇ ਕੱਪ ਬੋਰਡ ਬਣਵਾਏ ਹੋਏ ਨੇ ਵਧੀਆ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਆਪਾਂ ਨੂੰ ਨੀਚੇ ਸਾਰੇ ਕਿਤੇ ਫਰਸ਼ ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ। ਤੇ ਜਿਹੜੇ ਬੈੱਡਰੂਮ ਤਿਆਰ ਹੋਏ ਨੇ ਬਹੁਤ ਵਧੀਆ ਤੇ ਬਹੁਤ ਸੋਹਣੇ ਇਹਨਾਂ ਨੇ ਤਿਆਰ ਕਰਵਾਏ ਹੋਏ ਨੇ। ਤੇ ਵੀਡੀਓ ਇਹਨਾਂ ਨੇ ਵਧੀਆ ਬਣਾ ਕੇ ਭੇਜੀ ਆ ਤੇ ਥੋੜ੍ਹੀ ਬਹੁਤੀ ਕਮੀ ਹੈਗੀ ਹੈ ਵੀਡੀਓ 'ਚ। ਜਿਵੇਂ ਕਿ ਮੈਂ ਹਰ ਰੋਜ਼ ਕਹਿਣਾ ਹੁੰਦਾ ਜੀ ਵੀ ਜਦੋਂ ਤੁਸੀਂ ਵੀਡੀਓ ਬਣਾਉਂਦੇ ਹੋ ਤਾਂ ਮੈਂ ਦੋ ਤਿੰਨ ਵਾਰੀ ਫੋਟੋ ਸਕਰੀਨ ਤੇ ਲਾ ਕੇ ਰੱਖਦਾ ਵੀ ਫੋਨ ਨੂੰ ਟੇਢਾ ਫੜ ਕੇ ਵੀਡੀਓ ਬਣਾਇਆ ਕਰੋ ਜੀ। ਤੇ ਵੀਡੀਓ ਜਦੋਂ ਬਣਾਉਂਦੇ ਹੋ ਇੱਕ ਤਾਂ ਫੋਨ ਨੂੰ ਜ਼ਿਆਦਾ ਹਿੱਲਣ ਨਾ ਦਿਆ ਕਰੋ ਤੇ ਇੱਕ ਵਧੀਆ ਪੂਰੀ ਬਿਲਕੁਲ ਆਰਾਮ ਨਾਲ ਸੋਹਣੀ ਤੇ ਵਧੀਆ ਢੰਗ ਨਾਲ ਵੀਡੀਓ ਬਣਾ ਕੇ ਭੇਜਿਆ ਕਰੋ। ਬਾਕੀ ਚਲੋ ਕੋਠੀ ਦਾ ਸਾਰਾ ਕੁਝ ਆਪਾਂ ਨੂੰ ਪਤਾ ਲੱਗ ਜੂਗਾ ਤੇ ਸਾਰਾ ਕੁਝ ਤੁਸੀਂ ਦੇਖ ਹੀ ਰਹੇ ਹੋ।
ਤੇ ਜਿਹਨੇ ਵੀ ਅੱਗੇ ਕੋਠੀ ਸੇਲ ਕਰਨੀ ਹੈ ਤੇ ਕਿਸੇ ਨੇ ਵੀਡੀਓ ਬਣਾ ਕੇ ਭੇਜਣੀ ਹੈ ਜੀ, ਤਾਂ ਫੋਨ ਨੂੰ ਟੇਢਾ ਫੜਨਾ ਜੀ, ਸ਼ੁਰੂ ਦੇ ਵਿੱਚ ਹੀ ਬਾਹਰੋਂ ਵੀਡੀਓ ਬਣਾਉਣੀ ਸ਼ੁਰੂ ਕਰਨੀ ਹੈ ਤੇ ਅੰਦਰ ਬਾਹਰੋਂ ਸਾਰਾ ਕੁਝ ਦਿਖਾਉਣਾ ਹੈ। ਤੇ ਆਪਣਾ ਜਿਹੜਾ ਵੱਟਸਅੱਪ ਨੰਬਰ ਹੈ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਬਾਕੀ ਆਪਾਂ ਉੱਪਰ ਪਹੁੰਚ ਗਏ ਹੁਣ ਤੇ ਨੀਚੇ ਸਾਰਾ ਕੁਝ ਦੇਖ ਲਿਆ ਹੋਊਗਾ। ਨੀਚੇ ਆਪਾਂ ਨੂੰ ਸਟੋਰ ਵੀ ਮਿਲੂਗਾ, ਬੈੱਡਰੂਮ ਵੀ ਹੈਗੇ ਆ ਜੀ ਡਬਲ ਤੇ ਡਰਾਇੰਗ ਰੂਮ। ਜੇ ਆਪਾਂ ਉੱਪਰ ਦੀ ਗੱਲ ਕਰੀਏ ਤਾਂ ਉੱਪਰ ਤਾਂ ਇਹਨਾਂ ਨੇ ਨਵੀਂ ਤਿਆਰ ਕਰਵਾਈ ਹੈ ਤੇ ਡਬਲ ਜਿਹੜਾ ਪੋਰਸ਼ਨ ਬਣਿਆ ਹੋਇਆ, ਉੱਪਰਲਾ ਪੋਰਸ਼ਨ ਨਵਾਂ ਬਣਿਆ ਹੋਇਆ ਜੀ। ਡਾਊਨ ਸੀਲਿੰਗ ਕਰਵਾਈ ਹੋਈ ਹੈ ਤੇ ਕੱਪ ਬੋਰਡ ਵਗੈਰਾ ਬਣੇ ਹੋਏ ਨੇ। ਤੇ ਜਿਹੜੇ ਆਹ ਬੈੱਡ ਵਗੈਰਾ ਬਣੇ ਹੋਏ ਨੇ, ਆਹ ਫਿਕਸ ਨੇ ਜੀ, ਆਹ ਚੱਕੇ ਨਹੀਂ ਜਾਂਦੇ। ਤੇ ਬੈੱਡ ਤੇ ਕੱਪ ਬੋਰਡ ਤੇ ਆਹ ਕੁਛ ਇਹਨਾਂ ਨੇ ਵਿੱਚੇ ਨਾਲ ਹੀ ਦੇਣਾ ਜੀ। ਤੇ ਉੱਪਰ ਵੀ ਆਪਾਂ ਨੂੰ ਬਾਥਰੂਮ ਮਿਲ ਜੂਗਾ, ਦੇਖੋ ਤੁਸੀਂ, ਬਹੁਤ ਵਧੀਆ ਤੇ ਸੋਹਣੀ ਕੋਠੀ ਹੈ ਜੀ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਆ, ਤੁਹਾਨੂੰ ਮੈਂ ਲੋਕੇਸ਼ਨ ਕਨਫਰਮ ਕਰਵਾ ਦੇਣਾ। ਬਠਿੰਡਾ ਐਡਰੈਸ ਹੈ ਜੀ, ਬਠਿੰਡਾ ਖਾਸ ਇਹਨਾਂ ਨੂੰ ਲੱਗਦਾ ਸ਼ਹਿਰ, ਤੇ ਬਠਿੰਡੇ ਸ਼ਹਿਰ ਦੇ ਵਿੱਚ ਹੀ ਆਹ ਕੋਠੀ ਬਣੀ ਹੋਈ ਹੈ। ਤੇ ਲੋਕੇਸ਼ਨ ਹੈ ਜੀ ਬਸੰਤ ਬਿਹਾਰ ਸਟਰੀਟ ਨੰਬਰ ਸੱਤ ਬਟਾ ਤਿੰਨ, ਠੀਕ ਹੈ ਜੀ। ਉੱਥੇ ਆਪਾਂ ਨੂੰ ਕੋਰਨਰ ਆਹ ਕੋਠੀ ਮਿਲ ਜੂਗੀ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਇਹਨਾਂ ਨੇ ਜਿਹੜੀ ਡਿਮਾਂਡ ਪਾਈ ਹੈ ਉਹ ਪਾਈ ਹੈ ਸੱਤਰ ਲੱਖ ਰੁਪਈਆ। ਬਾਕੀ ਕਹਿੰਦੇ ਸੀਗੇ ਘਟਾ ਲਾਂਗੇ, ਬਹਿ ਕੇ ਗੱਲਬਾਤ ਕਰ ਲਾਂਗੇ। ਬਾਕੀ ਸੋਹਣੀ ਕੋਠੀ ਹੈ ਜੀ, ਤੇ ਜਿਨ੍ਹਾਂ ਦਾ ਇੰਨਾ ਬਜਟ ਹੈਗਾ ਤਾਂ ਤੁਸੀਂ ਇਹਨਾਂ ਨਾਲ ਗੱਲ ਕਰ ਲਿਓ ਜੀ। ਤੇ ਕਾਫੀ ਡਿਮਾਂਡ ਆ ਰਹੇ ਸੀਗੇ, ਤੁਸੀਂ ਕਹਿੰਦੇ ਸੀਗੇ ਸਾਨੂੰ ਬਠਿੰਡੇ ਦੇ ਲਾਗੇ ਤਾਗੇ ਤੋਂ ਕੋਠੀ ਦਿਖਾਓ, ਤੇ ਆਪਾਂ ਤੁਹਾਡੇ ਖਾਤਰ ਬਠਿੰਡੇ ਏਰੀਏ 'ਚੋਂ ਕੋਠੀ ਲੈ ਕੇ ਪਹੁੰਚੇ ਹਾਂ। ਤੁਹਾਡੇ ਸਾਰਿਆਂ ਵਾਸਤੇ ਆਪਣੀ ਆਹ ਵੀਡੀਓ ਸੀਗੀ ਜੀ। ਤੇ ਵਧੀਆ ਕੋਠੀ ਹੈ ਜੀ, ਸੋਹਣੀ ਆ, ਕਿਸੇ ਨੇ ਵੀ ਖਰੀਦਣੀ ਆ ਤੇ ਤੁਸੀਂ ਜਾ ਕੇ ਦੇਖੋ ਜੀ, ਤੇ ਸਾਰੀ ਕੋਠੀ ਦੇਖੋ, ਉੱਪਰੋਂ ਜਾ ਕੇ ਦੇਖੋ, ਨੀਚੋਂ ਦੇਖੋ ਤੇ ਬੈੱਡਰੂਮ 'ਚ ਜਾ ਕੇ ਦੇਖੋ ਜੀ, ਤੇ ਸਾਰੀ ਆਪਦੀ ਪੂਰੀ ਤਸੱਲੀ ਕਰਕੇ ਤੇ ਉਹ ਤੋਂ ਬਾਅਦ ਕੋਠੀ ਨੂੰ ਤੁਸੀਂ ਖਰੀਦ ਸਕਦੇ ਹੋ। ਬਾਕੀ ਕੋਠੀ ਸੋਹਣੀ ਆ ਜੀ ਤੇ ਕਮੀ ਪੇਸ਼ੀ ਵੀ ਕੋਈ ਹੈ ਨਹੀਂ, ਕੰਮ ਵੀ ਸਾਰਾ ਹੋਇਆ। ਉੱਪਰੋਂ ਤਾਂ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਸੀ। ਉੱਪਰੋਂ ਇਹਨਾਂ ਨੇ ਡਾਊਨ ਸੀਲਿੰਗ ਕਰਵਾਈ ਹੋਈ ਹੈ, ਕਿਚਨ ਦਾ ਸਾਰਾ ਕੰਮ ਕਰਵਾਇਆ ਹੋਇਆ, ਬਾਕੀ ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ ਨੇ। ਬਾਥਰੂਮ 'ਚ ਜਿੰਨਾ ਸਮਾਨ ਲੱਗਿਆ ਹੋਇਆ ਬਹੁਤ ਵਧੀਆ ਕੁਆਲਿਟੀ ਦਾ ਲੱਗਿਆ ਹੋਇਆ। ਤੇ ਕੋਠੀ ਹੈ ਟੋਪ ਦੀ ਜੀ, ਤੇ ਕਿਸੇ ਨੂੰ ਪਸੰਦ ਆਈ ਹੈ ਜਾ ਕੇ ਦੇਖੋ। ਬਾਕੀ ਮਾਲਕ ਕਹਿੰਦੇ ਆ ਵੀ ਮੌਕੇ ਤੇ ਕਰ ਲਾਂਗੇ, ਤੇ ਤੁਸੀਂ ਆਪੇ ਗੱਲ ਕਰ ਲਿਓ ਕਿੰਨਾ ਕੁ ਰੇਟ ਮੌਕੇ ਤੇ ਹੋ ਜਾਊਗਾ ਲੈਸ ਬੈਸਾ। ਤੇ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜੀ, ਮਾਲਕ ਦਾ ਜਿਹੜਾ ਨੰਬਰ ਹੈ ਤੁਸੀਂ ਨੋਟ ਕਰ ਲਓ। ਨੰਬਰ ਹੈ ਜੀ ਪੂਰਾ ਸੱਤ ਸੌ ਅਠਾਨਵੇਂ ਜ਼ੀਰੋ ਇਕਵੰਜਾ ਇਕੱਤੀ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ, ਬਾਕੀ ਸਕਰੀਨ ਤੇ ਲਿਖਿਆ ਵੀ ਆਉਂਦਾ ਜੀ, ਪੂਰਾ ਸੱਤ ਸੌ ਅਠਾਨਵੇਂ ਜ਼ੀਰੋ ਇਕਵੰਜਾ ਇਕੱਤੀ, ਆਹ ਮਾਲਕ ਦਾ ਨੰਬਰ ਹੈ ਜੀ। ਤੇ ਮਾਲਕ ਨਾਲ ਤੁਸੀਂ ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਤੇ ਤੁਸੀਂ ਫੋਨ ਲਗਾ ਲਿਓ ਤੇ ਕੋਈ ਵੀ ਗੱਲ ਕਰਨੀ ਹੈ ਮਾਲਕ ਨਾਲ ਕਰ ਸਕਦੇ ਹੋ ਜੀ। ਤੇ ਬਾਕੀ ਬਾਹਰੋਂ ਵੀ ਬਹੁਤ ਸੋਹਣੀ ਹੈ ਕੋਠੀ, ਸਾਰੀ ਕੋਠੀ ਹੈ ਜਿਹੜੀ ਰੰਗ ਹੋਈ ਹੈ ਜੀ। ਜੇ ਆਪਾਂ ਜਮਾ ਉੱਪਰੋਂ ਗੱਲ ਕਰੀਏ, ਜਮਾ ਟੀਸੀ ਤੇ ਮੌਂਟੀ ਬਣੀ ਹੋਈ ਹੈ ਤੇ ਨਾਲ ਬਾਥਰੂਮ ਬਣਿਆ ਹੋਇਆ ਜੀ, ਤੇ ਬਾਥਰੂਮ ਵੀ ਬਹੁਤ ਵਧੀਆ ਬਣਿਆ ਹੋਇਆ ਉੱਪਰ ਵੀ ਜਮਾ। ਤੇ ਗੱਲਬਾਤ ਤੁਸੀਂ ਆਪੇ ਕਰ ਲਿਓ ਤੇ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਤੁਸੀਂ ਕੋਠੀ ਹੈ ਜਿਹੜੀ ਤੁਹਾਨੂੰ ਕਿਵੇਂ ਦੀ ਲੱਗੀ। ਵਧੀਆ ਲੱਗੀ ਹੈ ਤਾਂ ਸਾਰੇ ਤੁਸੀਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਜੀ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਵੀ ਤੁਸੀਂ ਪਹਿਲੀ ਵਾਰ ਆਏ ਹੋ ਜੀ ਚੈਨਲ ਤੇ, ਪਹਿਲੀ ਵਾਰ ਪਹੁੰਚੇ ਹੋ ਤੇ ਇਸੇ ਤਰ੍ਹਾਂ ਦੀ ਤੁਸੀਂ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਹਰ ਰੋਜ਼ ਨਵੀਂ ਵੀਡੀਓ ਕੋਠੀ ਘਰ ਮਕਾਨ ਵੀਡੀਓ 'ਚ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਹਰ ਰੋਜ਼ ਡੇਲੀ ਆਪਣੀ ਵੀਡੀਓ ਆਉਂਦੀ ਹੈ, ਕੋਈ ਇਹੋ ਜਿਹਾ ਦਿਨ ਨਹੀਂ ਆਉਂਦਾ ਜਦੋਂ ਆਪਾਂ ਤੁਹਾਡੇ ਖਾਤਰ ਕੋਠੀ ਲੈ ਕੇ ਨਾ ਆਈਏ। ਤੇ ਡੇਲੀ ਵੀਡੀਓ ਹਰ ਰੋਜ਼ ਦੇਖਣ ਵਾਸਤੇ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ ਜੀ। Subscribe ਲਾਜ਼ਮੀ ਕਰ ਦਿਆ ਕਰੋ। ਬਾਕੀ ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਲਿਖਿਓ ਜ਼ਰੂਰ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਕੋਠੀ ਚਾਹੀਦੀ ਹੈ, ਕਿੰਨੇ ਰੇਟ ਦੇ ਵਿੱਚ ਚਾਹੀਦੀ ਹੈ, ਤੁਸੀਂ ਮੈਨੂੰ ਲਾਜ਼ਮੀ ਦੱਸਿਓ। ਤੇ ਜਦੋਂ ਤੁਸੀਂ ਕਮੈਂਟ ਕਰੋਗੇ ਤਾਂ ਜਿਹੜੇ ਏਰੀਏ 'ਚੋਂ ਤੁਸੀਂ ਆਖੋਗੇ ਜਿੰਨੇ ਰੇਟ 'ਚ, ਆਪਾਂ ਉਸ ਹਿਸਾਬ ਨਾਲ ਤੁਹਾਡੇ ਵਾਸਤੇ ਲੈ ਕੇ ਪਹੁੰਚ ਜਾਂਗੇ ਅਗਲੀ ਵੀਡੀਓ 'ਚ। ਤੇ ਕਿਸੇ ਨੇ ਵੇਚਣੀ ਹੈ ਜੀ ਆਪਦੀ ਕੋਠੀ, ਕਿਸੇ ਵੀ ਏਰੀਆ 'ਚ ਬਣੀ ਹੋਈ ਹੈ, ਆਪਣੇ ਕੋਲੇ ਭੇਜੋ ਇੱਕ ਵਧੀਆ ਵੀਡੀਓ ਬਣਾ ਕੇ ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ। ਤੇ ਜਿਹੜੀ ਵੀਡੀਓ ਬਣਾਉਣੀ ਹੈ ਪੂਰੀ ਵਧੀਆ ਢੰਗ ਨਾਲ, ਵਧੀਆ ਤਰੀਕੇ ਨਾਲ, ਤੇ ਪੂਰੀ ਵੀਡੀਓ ਫੋਨ ਨੂੰ ਟੇਢਾ ਕਰਕੇ ਬਣਾਉਣੀ ਹੈ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਜ਼ਿਆਦਾ ਲੰਮੀ ਵੀਡੀਓ ਆਪਾਂ ਕਰਦੇ ਨਹੀਂ। ਤੇ ਕਿਵੇਂ ਦੀ ਲੱਗੀ ਵੀਡੀਓ ਜ਼ਰੂਰ ਦੱਸਿਓ। ਮਿਲਦੇ ਹਾਂ ਜਲਦੀ ਨਵੀਂ ਵੀਡੀਓ ਨਵੀਂ ਕੋਠੀ ਘਰ ਮਕਾਨ ਦੇ ਨਾਲ ਜੀ।